ਹਾਂਜੀ ਵੀਰ, ਸੇਲ ਵਾਸਤੇ ਆਇਆ ford ਛੱਤੀ ਸੌ ਆ, ਬਹੁਤ ਸਾਫ਼ ਕੰਡੀਸ਼ਨ ਪਈ ਟਰੈਕਟਰ ਦੀ। ਦੂਜਾ ਹੈਗਾ farmtrac ਸੱਠ, ਡਬਲ ਕਲੱਚ ਆ ਟਰੈਕਟਰ। ਆਪਣੇ ਇਸ ਨੰਬਰ ਤੇ ਚਾਰ ਤੋਂ ਪੰਜ ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ ਹਾਂ ford ਛੱਤੀ ਸੌ, ਸਾਰਾ ਟਰੈਕਟਰ ਓਰੀਜਨਲ ਪਿਆ, ਰੰਗ ਪੇਂਟ ਦਾ ਫੁੱਲ ਓਰੀਜਨਲ ਆ ਟਰੈਕਟਰ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਆ। ਤੇ tractor engine gear lift pump ਦਾ ਜਮਾ ਓਕੇ ਪਿਆ ਜੀ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਟਰੈਕਟਰ ਮਾਡਲ ਹੈਗਾ ਜੀ ਉੱਨੀ ਸੌ ਪਚਾਨਵੇਂ ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਇੱਕ ਲੱਖ ਛੱਤੀ ਹਜ਼ਾਰ ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਪਿੰਡ ਹੈਗਾ ਜੀ ਬਹਿਮਣ ਜੱਸਾ। ਅੱਗੇ ਆ ਜਾਂਦਾ farmtrac ਸੱਠ ਟਰੈਕਟਰ, ਬਹੁਤ ਸਾਫ਼ ਕੰਡੀਸ਼ਨ ਪਈ ਟਰੈਕਟਰ ਦੀ, ਰੰਗ ਪੇਂਟ ਦਾ ਓਰੀਜਨਲ ਪਿਆ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ, ਕਿਤੋਂ ਕੋਈ ਲੀਕੇਜ ਨਹੀਂ, ਪੂਰੀ ਸਾਫ਼ ਕੰਡੀਸ਼ਨ ਪਈ ਆ। ਤੇ ਟਰੈਕਟਰ ਦੋ ਹਜ਼ਾਰ ਸੱਤ ਮਾਡਲ ਆ ਤੇ ਡਬਲ ਕਲੱਚ ਆ ਜੀ tractor, engine gear lift pump ਦਾ ਜਮਾ ਓਕੇ ਪਿਆ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ। ਤੇ ਰੇਟ ਰੱਖਿਆ ਜੀ ਦੋ ਲੱਖ ਸੱਠ ਹਜ਼ਾਰ ਰੁਪਇਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਲੁਧਿਆਣਾ, ਪੰਜਾਬ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।